Hello friends, welcome back to my YouTube channel. So ਆਪਾਂ ਲੈ ਕੇ ਆਏ ਜੀ ਸਰਦੀਆਂ ਦੇ ਲਈ ਇੱਕ ਬਹੁਤ ਹੀ ਵਧੀਆ ਸੁਗਾਤ ਹੀ ਹੈ ਇੱਕ ਤਰ੍ਹਾਂ ਨਾਲ। ਜਦੋਂ ਆਪਾਂ ਡਰਾਈ ਫਰੂਟ ਆ ਜਿਹੜੇ ਉਹ ਖਾਣ ਦੀ ਘੋਲ ਕਰ ਲੈਂਦੇ ਆ, ਸੋ ਆਪਾਂ ਡਰਾਈ ਫਰੂਟਸ ਦੀ ਇੱਕ ਲੱਡੂ ਬਣਾ ਕੇ ਤੁਹਾਨੂੰ ਦਿਖਾਉਣੇ ਆ, ਆਈਟਮ ਰੈਸਪੀ ਦੱਸਣ ਲੱਗੇ ਆ ਤੁਹਾਨੂੰ। ਇੱਕ ਆਪਾਂ ਲੈ ਲੈਣੀ ਹੈ ਜੀ ਕੜਾਹੀ, ਉਹਦੇ ਵਿੱਚ ਇੱਕ ਚਮਚ ਦੇਸੀ ਘਿਓ ਪਾ ਲੈਣਾ, ਸਿਰਫ ਇੱਕ ਚਮਚ ਪਾਉਣਾ। ਥੋੜ੍ਹੇ ਜਿਹੇ ਘਿਓ ਦੇ ਵਿੱਚ ਹੀ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਬਹੁਤ ਹੀ ਵਧੀਆ ਆਈਟਮ, ਤੇ ਇੰਨੀ ਜ਼ਿਆਦਾ ਤਾਕਤ ਹੋਊਗੀ ਇਹਦੇ ਵਿੱਚ ਕਿ ਤੁਸੀਂ ਬਸ ਇੱਕ ਲੱਡੂ ਡੇਲੀ ਖਾ ਲਓ, ਜੋੜਾਂ ਦੇ ਦਰਦ ਤੇ ਹੋਰ ਸਰੀਰ ਦੇ ਵਿੱਚ ਜਿਹੜੀਆਂ ਵੀ ਘਾਟਾਂ ਹੁੰਦੀਆਂ ਸਾਰੀਆਂ ਪੂਰੀਆਂ ਹੋ ਜਾਂਦੀਆਂ। ਲਓ ਜੀ, ਡੇਢ ਕੌਲੀ ਯਾਨੀ ਕਿ ਡੇਢ ਸੌ ਗ੍ਰਾਮ ਆਪਾਂ ਇਹਦੇ ਵਿੱਚ ਬਦਾਮ ਪਾ ਲੈਣੇ ਆ, ਕੱਟੇ ਹੋਏ ਪਾ ਸਕਦੇ ਹਾਂ ਜਾਂ ਫਿਰ ਇਹਨਾਂ ਨੂੰ ਗ੍ਰਾਈਂਡ ਕਰ ਲਓ, ਠੀਕ ਹੈ। ਮੈਂ ਕੱਟ ਲਏ ਨੇ ਛੋਟੇ ਛੋਟੇ, ਤੇ ਵਿੱਚ ਪਾ ਦਾਂਗੇ ਜੀ ਇੱਕ ਕੌਲੀ ਕਾਜੂ, ਯਾਨੀ ਕਿ ਸੌ ਗ੍ਰਾਮ ਕਾਜੂ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰਨਾ, ਮਤਲਬ ਇਹਨਾਂ ਨੂੰ ਰੋਸਟ ਕਰਨਾ ਥੋੜ੍ਹਾ ਥੋੜ੍ਹਾ ਜਿਹਾ ਇਹਦੇ ਵਿੱਚ, ਠੀਕ ਹੈ। ਲਓ ਜੀ, ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਪੌਣੀ ਇੱਕ ਕੌਲੀ ਪਿਸਤਿਆਂ ਦੀ, ਕੱਟੇ ਹੋਏ ਨੇ ਉਹ, ਆਪਾਂ ਪਹਿਲਾਂ ਹੀ ਸਾਰਾ ਸਮਾਨ ਤਿਆਰ ਕਰਕੇ ਰੱਖਿਆ ਹੋਇਆ ਗਾ। ਅਤੇ ਇਹ ਸਾਰੀਆਂ ਹੀ ਚੀਜ਼ਾਂ ਬਹੁਤ ਜ਼ਿਆਦਾ ਤਾਕਤ ਵਾਲੀਆਂ, ਤੁਹਾਨੂੰ ਵੀ ਪਤਾ ਵਿਟਾਮਿਨ ਹੁੰਦੇ ਨੇ ਇਹਨਾਂ ਦੇ ਵਿੱਚ ਸਾਰੇ, ਠੀਕ ਹੈ ਜੀ। ਫੋਲਿਕ ਐਸਿਡ ਹੋ ਗਿਆ, ਹੋਰ ਜਿੰਨੀਆਂ ਵੀ ਤਾਕਤ ਵਾਲੀਆਂ ਚੀਜ਼ਾਂ ਨੇ ਉਹ ਇਹਨਾਂ ਦੇ ਵਿੱਚ ਤੁਹਾਨੂੰ ਮਿਲਦੀਆਂ ਨੇ ਸਾਰੇ ਡਰਾਈ ਫਰੂਟਸ ਦੇ ਵਿੱਚ। ਬਹੁਤ ਸਾਰੀਆਂ ਆਈਟਮਾਂ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਜਿੰਨੇ ਤੁਸੀਂ ਹੋਰ ਡਰਾਈ ਫਰੂਟ ਪਸੰਦ ਕਰਦੇ ਹੋ ਉਹ ਵੀ ਤੁਸੀਂ ਇਹਨਾਂ ਦੇ ਵਿੱਚ ਪਾ ਸਕਦੇ ਹੋ। ਮੈਗਨੀਸ਼ੀਅਮ ਹੋ ਗਿਆ, ਕਲੋਰੀਨ, ਜ਼ਿੰਕ, ਸਾਰੇ ਇਹਦੇ ਵਿੱਚ ਜਿਹੜੇ ਪ੍ਰੋਟੀਨ, ਕਾਰਬੋਹਾਈਡਰੇਟ, ਜਿੰਨੀਆਂ ਵੀ ਤਾਕਤ ਵਾਲੀਆਂ ਚੀਜ਼ਾਂ ਨੇ ਉਹ ਇਹਨਾਂ ਚੀ ਇਹਨਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ, ਠੀਕ ਹੈ ਜੀ। ਡਰਾਈ ਰੋਸਟ ਕਰ ਲੈਣੇ ਆ, ਤੁਹਾਨੂੰ ਪਤਾ ਲੱਗਣ ਲੱਗ ਜੂ, ਇਹਨਾਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਊਗਾ। ਅਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਤੇ ਚਾਰ ਤੋਂ ਛੇ ਤੱਕ ਅਖਰੋਟ ਕੱਟੇ ਹੋਏ ਹੈ, ਇਹਨਾਂ ਨੂੰ ਵੀ ਇਹਨਾਂ ਦੇ ਵਿੱਚ ਹੀ ਪਾ ਕੇ ਆਪਾਂ ਰੋਸਟ ਕਰ ਲੈਣਾ। ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋਊਗਾ ਅਤੇ ਫਰੈਗਰੈਂਸ ਵੀ ਬੜੀ ਸੋਹਣੀ ਜੀ ਤੁਹਾਨੂੰ ਇਹਦੀ ਜਿਹੜੀ ਹੈ ਆਉਣ ਲੱਗ ਜੂਗੀ ਜਦੋਂ ਇਹ ਤੁਹਾਡੇ ਰੋਸਟ ਹੋ ਜਾਣਗੇ, ਤੁਹਾਨੂੰ ਪਤਾ ਲੱਗ ਜਾਣਾ। ਲਓ ਜੀ, ਦੇਖੋ ਤੁਸੀਂ, ਥੋੜ੍ਹਾ ਥੋੜ੍ਹਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਆਹ ਦੇਖੋ, ਕਲਰ ਚੇਂਜ ਹੋ ਚੁੱਕਿਆ ਅਤੇ ਫਰੈਗਰੈਂਸ ਵੀ ਬੜੀ ਸੋਹਣੀ ਆ ਰਹੀ ਹੈ। ਮਤਲਬ ਇਹ ਆਲਮੋਸਟ ਭੁੱਜ ਚੁੱਕਿਆ, ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ। ਇਸ ਤਰੀਕੇ ਨਾਲ ਜਿਹੜੇ ਇਹ ਰੋਸਟ ਕਰਕੇ ਬਣਾਉਣ ਨਾਲ ਇਹਨਾਂ ਦੀ ਸੈਲਫ ਲਾਈਫ ਵੱਧ ਜਾਂਦੀ ਹੈ ਜਦੋਂ ਆਪਾਂ ਘਿਓ ਦੇ ਵਿੱਚ ਕਰਦੇ ਹਾਂ, ਅਦਰਵਾਈਜ਼ ਆਪਾਂ ਨੂੰ ਬਿਨਾਂ ਘਿਓ ਤੋਂ ਵੀ ਕਰ ਸਕਦੇ ਹਾਂ। ਸੋ ਰੋਸਟ ਹੋ ਚੁੱਕੇ ਨੇ, ਇਹਨਾਂ ਨੂੰ ਅਲੱਗ ਭਾਂਡੇ 'ਚ ਕੱਢ ਲਾਂਗੇ ਅਤੇ ਉਸੇ ਕੜਾਹੀ ਦੇ ਵਿੱਚ ਆਪਾਂ ਇੱਕ ਚਮਚ ਘਿਓ ਦਾ ਹੋਰ ਪਾ ਲੈਣਾ। ਇੱਕ ਚਮਚ ਆਪਾਂ ਪਹਿਲਾਂ ਯੂਜ਼ ਕੀਤਾ ਸੀ, ਇੱਕ ਚਮਚ ਹੋਰ ਪਾ ਲਿਆ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਠੀਕ ਹੈ ਜੀ। ਘਿਓ 'ਚ ਗਰਮ ਕਰਨ ਨਾਲ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸੈਲਫ ਲਾਈਫ ਲੱਡੂਆਂ ਦੀ ਵੱਧ ਜਾਂਦੀ ਹੈ, ਜ਼ਿਆਦਾ ਸਮੇਂ ਤੱਕ ਤੁਸੀਂ ਇਹਨਾਂ ਨੂੰ ਰੱਖ ਸਕਦੇ ਹੋ। ਹੁਣ ਇਹਦੇ ਵਿੱਚ ਤੁਸੀਂ ਕੱਦੂ ਦੇ ਬੀਜ ਹੋ ਗਏ, ਠੀਕ ਹੈ ਜੀ, ਖਰਬੂਜੇ ਦੇ ਬੀਜ, ਸੂਰਜਮੁਖੀ ਦੇ ਬੀਜ, ਇਹ ਸਾਰਾ ਕੁਛ ਜਿਹੜਾ ਪਿਸਤੇ ਹੋ ਗਏ, ਉਹ ਸਾਰਾ ਕੁਛ ਤੁਸੀਂ ਇਹਦੇ ਵਿੱਚ ਹੁਣ ਪਾ ਲੈਣਾ ਅਤੇ ਇਹਨੂੰ ਡਰਾਈ ਰੋਸਟ ਕਰ ਲੈਣਾ, ਠੀਕ ਹੈ ਜੀ। ਜਿੰਨੇ ਵੀ ਬੀਜ ਤੁਸੀਂ ਖਾਣ ਲਈ ਲਾਈਕ ਕਰਦੇ ਹੋ ਉਹ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ। ਹੁਣ ਬੀਜਾਂ ਦੇ ਵਿੱਚ ਵੀ ਤੁਹਾਨੂੰ ਪਤਾ ਇਹਨਾਂ ਸਾਰਿਆਂ ਦੇ ਵਿੱਚ ਤਾਕਤ ਵਾਲੀਆਂ ਚੀਜ਼ਾਂ ਹੁੰਦੀਆਂ, ਜੋੜਾਂ ਦੇ ਦਰਦ ਹੋ ਗਏ, ਬੋਡੀ ਦੀਆਂ ਜਿੰਨੀਆਂ ਵੀ ਕਮੀਆਂ ਉਹ ਸਾਰੀਆਂ ਇਹਨਾਂ ਦੇ ਨਾਲ ਪੂਰੀਆਂ ਹੋ ਜਾਂਦੀਆਂ, ਠੀਕ ਹੈ ਜੀ। ਇਹਨਾਂ ਦਾ ਵੀ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਕਲਰ ਚੇਂਜ ਹੋਣ ਲੱਗ ਜੂ ਅਤੇ ਫਰੈਗਰੈਂਸ ਜਿਹੀ ਆਉਣ ਲੱਗ ਜੂਗੀ ਜਦੋਂ ਇਹ ਡਰਾਈ ਰੋਸਟ ਹੋਊਗੀ।
ਬਹੁਤ ਜ਼ਿਆਦਾ ਫਾਇਦੇ ਨੇ, ਬਹੁਤ ਤਾਕਤ ਵਾਲੀਆਂ ਚੀਜ਼ਾਂ। ਅਤੇ ਇੱਕ ਸਭ ਤੋਂ ਵੱਡਾ ਫਾਇਦਾ, ਲਓ ਜੀ, ਇੱਕ ਕੌਲੀ ਆਪਾਂ ਇਹਦੇ ਵਿੱਚ ਖਸਖਸ ਦੀ ਪਾ ਲਈ, ਠੀਕ ਹੈ ਜੀ। ਖਸਖਸ ਤੁਹਾਨੂੰ ਪਤਾ ਕੋਲਡ ਵਗੈਰਾ ਵਾਸਤੇ, ਸਰਦੀਆਂ ਦੇ ਵਿੱਚ ਠੰਡ ਲੱਗ ਜਾਂਦੀ ਹੈ, ਉਹਦੇ ਤੋਂ ਬੜੀ ਫਾਇਦੇਮੰਦ ਹੈ। ਇਹਨੂੰ ਵੀ ਆਪਾਂ ਵਿੱਚ ਹੀ ਰੋਸਟ ਕਰ ਲੈਣਾ। ਅਤੇ ਤੁਹਾਨੂੰ ਮੈਂ ਦੱਸ ਰਹੀ ਸੀ ਕਿ ਵੀ ਇਹਦੇ ਬੜੇ ਜ਼ਿਆਦਾ ਫਾਇਦੇ ਨੇ, ਬਹੁਤ ਜ਼ਿਆਦਾ। ਇੱਕ ਡਰਾਈ ਫਰੂਟ ਆਪਾਂ ਖਾਣ 'ਚ ਘੋਲ ਕਰ ਲਿਆ, ਇੰਨੇ ਡਰਾਈ ਫਰੂਟ ਆਪਾਂ ਡੇਲੀ ਲਾਈਫ ਦੇ ਵਿੱਚ ਇਕੱਠੇ ਖਾ ਨਹੀਂ ਸਕਦੇ, ਪਰ ਜੇ ਆਪਾਂ ਇੱਕ ਲੱਡੂ ਖਾ ਲਿਆ ਤਾਂ ਦੇਖੋ ਕਿੰਨੀਆਂ ਚੀਜ਼ਾਂ ਆਪਾਂ ਇਕੱਠੀਆਂ ਖਾ ਲਈਆਂ ਤਾਕਤ ਵਾਲੀਆਂ, ਹੈ ਨਾ। ਅਤੇ ਲਓ ਜੀ, ਆਪਣੀ ਜਿਹੜੀ ਇਹ ਬੀਜ ਸੀਗੇ ਸਾਰੇ ਅਤੇ ਖਸਖਸ ਸੀ, ਕਲਰ ਇਹਦਾ ਥੋੜ੍ਹਾ ਥੋੜ੍ਹਾ ਚੇਂਜ ਹੋ ਚੁੱਕਿਆ, ਆਲਮੋਸਟ ਭੁੱਜ ਚੁੱਕੇ ਨੇ। ਮੈਨੂੰ ਇਹ ਆ ਵੀ ਚੰਗੀ ਤਰ੍ਹਾਂ ਰੋਸਟ ਕਰ ਲਈਏ ਤਾਂ ਕਿ ਇਹ ਖਰਾਬ ਨਾ ਹੋਣ ਜਲਦੀ। ਲਓ ਜੀ, ਹੁਣ ਆਪਾਂ ਇਸੇ ਤਰੀਕੇ ਨਾਲ ਦੁਬਾਰਾ ਇਹਨਾਂ ਨੂੰ ਖੋਪੇ ਨੂੰ ਆਪਾਂ ਭੁੰਨਣਾ। ਇਹਦੇ ਵਾਸਤੇ ਘਿਓ ਦੀ ਲੋੜ ਨਹੀਂ ਜੀ। ਇਹ ਹੈਗਾ ਜੀ ਨਾਰੀਅਲ ਦਾ ਬੁਰਾਦਾ, ਨਾਰੀਅਲ ਕੱਦੂਕਸ ਕੀਤਾ ਹੋਇਆ ਕਹਿ ਦਈਏ ਆਪਾਂ, ਨਾਰੀਅਲ ਦਾ ਬੁਰਾਦਾ ਹੈਗਾ। ਇਹਨੂੰ ਘਿਓ ਦੀ ਬਿਲਕੁਲ ਲੋੜ ਨਹੀਂ, ਕਿਉਂਕਿ ਇਹਦੇ ਵਿੱਚ ਆਪਦੇ ਵਿੱਚ ਹੀ ਤੇਲ ਜਿਹਾ ਹੁੰਦਾ ਹੈ, ਤੇਲ ਛੱਡ ਜਾਂਦਾ। ਸੋ ਇਹਨੂੰ ਆਪਾਂ ਬਿਨਾਂ ਘਿਓ ਤੋਂ ਹੀ ਰੋਸਟ ਕਰ ਲਾਂਗੇ। ਇਹ ਵੀ ਫਾਇਦੇਮੰਦ ਚੀਜ਼ ਆ। ਦੇਖੋ ਹੁਣ ਤੁਸੀਂ ਕਿੰਨੀਆਂ ਚੀਜ਼ਾਂ ਪੈ ਗਈਆਂ ਇਹਦੇ ਵਿੱਚ, ਹੈ ਨਾ। ਲੋ, ਇਹਨੂੰ ਵੀ ਆਪਾਂ ਉਸੇ ਭਾਂਡੇ 'ਚ ਕੱਢ ਲਾਂਗੇ ਅਲੱਗ। ਅਤੇ ਭੁੱਜ ਚੁੱਕਿਆ ਆਲਮੋਸਟ, ਦੇਖ ਸਕਦੇ ਹੋ ਤੁਸੀਂ ਨਾਰੀਅਲ ਆਪਣਾ। ਅਤੇ ਆਪਾਂ ਉਹ ਭਾਂਡਾ ਜਿਹੜਾ ਪਹਿਲਾਂ ਉਹਦੇ 'ਚ ਇੱਕ ਸਾਈਡ 'ਤੇ ਕੱਢ ਲਾਂਗੇ, ਠੀਕ ਹੈ ਜੀ। ਕੜਾਹੀ ਆਪਾਂ ਫੇਰ ਉਹੀ ਲੈ ਲੈਣੀ ਆ। ਲਓ ਜੀ, ਤੀਜਾ ਚਮਚ ਘਿਓ ਦਾ ਆਪਣਾ, ਹੁਣ ਤਿੰਨ ਚਮਚ ਘਿਓ ਦੇ ਲੈ ਰਹੇ ਹਾਂ ਆਪਾਂ, ਤੀਜਾ ਚਮਚ ਹੈ ਜੀ। ਹੁਣ ਆਪਾਂ ਇਹਦੇ ਵਿੱਚ ਚਾਰ ਅੰਜੀਰ ਕੱਟੇ ਹੋਏ ਪਾਏ ਨੇ ਅਤੇ ਇੱਕ ਕੌਲੀ ਵੱਡੀ ਜਿਹੜੀ ਆਪਾਂ ਪਾਈ ਸੀ ਉਹੀ ਕਿਸਮਿਸ ਡੇਢ ਸੌ ਗ੍ਰਾਮ। ਇਹਨੂੰ ਆਪਾਂ ਮਿੱਠੇ ਵਾਸਤੇ, ਕਿਉਂਕਿ ਆਪਾਂ ਬਿਲਕੁਲ ਵੀ ਖੰਡ ਜਾਂ ਗੁੜ ਇਹਦੇ ਵਿੱਚ ਨਹੀਂ ਪਾਵਾਂਗੇ, ਅਤੇ ਇਹ ਮਿੱਠਾ ਕਰਨ ਵਾਸਤੇ ਇਹਨਾਂ ਨੂੰ, ਅਤੇ ਵੈਸੇ ਵੀ ਕਿਸ਼ਮਿਸ਼ ਦੇ ਆਪਣੇ ਹੀ ਫਾਇਦੇ ਨੇ, ਉਹਨਾਂ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਲਾਂਗੇ, ਡਰਾਈ ਰੋਸਟ ਕਰ ਲਾਂਗੇ। ਦੇਖ ਸਕਦੇ ਹੋ ਤੁਸੀਂ, ਡਰਾਈ ਰੋਸਟ ਆਪਾਂ ਇਹਨਾਂ ਨੂੰ ਕਰ ਲੈਣਾ। ਉਸੇ ਤਰੀਕੇ ਨਾਲ ਇਹਨਾਂ ਦਾ ਵੀ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਣਾ, ਜਦੋਂ ਰੋਸਟ ਹੋ ਜਾਣਗੇ ਤੁਹਾਨੂੰ ਪਤਾ ਲੱਗ ਜੂ ਇਹਦਾ, ਠੀਕ ਹੈ ਜੀ। ਲਓ, ਇਹਨੂੰ ਵੀ ਆਪਾਂ ਅਲੱਗ ਭਾਂਡੇ ਦੇ ਵਿੱਚ ਕੱਢ ਲਾਂਗੇ ਅਤੇ ਇੱਕ ਚਮਚ ਘਿਓ ਦਾ ਹੋਰ ਪਾ ਲਿਆ ਆਪਾਂ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਲਏ ਨੇ ਖੰਜੂਰਾਂ, ਖੰਜੂਰਾਂ ਪਾ ਲੈਣੀਆਂ ਆਪਾਂ, ਡੇਟਸ ਹੁੰਦੀਆਂ ਨੇ ਜਿਹੜੀਆਂ, ਬੀ ਵਾਲੀਆਂ ਤਾਂ ਬੀ ਕੱਢ ਦਿਓ, ਅਦਰਵਾਈਜ਼ ਬਿਨਾਂ ਬੀਜ ਵਾਲੀਆਂ ਵੀ ਮਿਲ ਜਾਂਦੀਆਂ। ਇਹਨਾਂ ਨੂੰ ਵੀ ਆਪਾਂ ਇੱਕ ਚਮਚ ਜਿਹੜਾ ਘਿਓ ਦਾ ਪਾਇਆ ਉਹਦੇ ਵਿੱਚ ਰੋਸਟ ਹੀ ਕਰਨਾ, ਰੋਸਟ ਕਰ ਲੈਣਾ ਚੰਗੀ ਤਰ੍ਹਾਂ। ਦੇਖ ਸਕਦੇ ਹੋ ਤੁਸੀਂ ਡੇਟਸ ਨੂੰ ਆਪਾਂ ਕਰ ਰਹੇ ਹਾਂ। ਲਓ ਜੀ, ਇਹ ਸਾਰਾ ਸਮਾਨ ਆਪਣਾ ਰੋਸਟ ਹੋ ਚੁੱਕਿਆ, ਇੱਕ ਭਾਂਡੇ 'ਚ ਕੱਢ ਲਿਆ ਮੈਂ। ਇੱਧਰ ਆਪਣੇ ਅੰਜੀਰ ਵੀ ਰੋਸਟ ਹੋ ਚੁੱਕੇ ਨੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਮਿਕਸ ਅਪ ਕਰ ਲੈਣਾ। ਪਹਿਲਾਂ ਜਿਹੜਾ ਇਹ ਸਾਰੇ ਡਰਾਈ ਫਰੂਟ ਨੇ ਸੁੱਕੇ, ਇਹਨਾਂ ਨੂੰ ਆਪਾਂ ਮਿਕਸ ਅਪ ਕਰ ਲੈਣਾ ਜਿਹੜੇ ਰੋਸਟ ਕਰੇ ਨੇ। ਆਫਟਰ that ਜਿਹੜਾ ਅਸਲ ਕੰਮ ਹੈ ਜੀ ਉਹ ਸ਼ੁਰੂ ਹੁੰਦਾ, ਕਿਉਂਕਿ ਇੰਨੀ ਤਾਕਤ ਵਾਲੀਆਂ ਚੀਜ਼ਾਂ ਖਾਣੀਆਂ ਬਈ ਸੌਖੀਆਂ ਨਹੀਂ, ਐ ਨਹੀਂ ਵੀ ਸੌਖੀਆਂ ਹੀ ਖਾ ਲਾਂਗੇ ਆਪਾਂ, ਹੈ ਨਾ। ਮਿਹਨਤ ਤਾਂ ਦੇਖੋ ਲੱਗਣੀ ਹੈ। ਅਤੇ ਮੇਨ ਕੰਮ ਜਿਹੜਾ ਇਹ ਥੋੜ੍ਹੀ ਜਿਹੀ ਖਸਖਸ ਮੈਂ ਰੱਖੀ ਸੀ ਵੀ ਬਾਅਦ ਚੋਂ ਲੱਡੂਆਂ ਦੇ ਉੱਪਰ ਇਹਨੂੰ ਡੈਕੋਰੇਟ ਕਰਨ ਵਾਸਤੇ ਪਾ ਦਿਆਂਗੇ। ਠੀਕ ਹੈ ਜੀ, ਉਹ ਤੁਸੀਂ ਰੱਖ ਸਕਦੇ ਹੋ, ਤੁਹਾਡੀ ਇੱਛਾ। ਲਓ ਜੀ, ਆਪਾਂ ਡਰਾਈ ਫਰੂਟ ਸਾਰੇ ਮਿਕਸ ਅਪ ਕਰ ਲਏ ਤੇ ਹੁਣ ਹੋ ਗਿਆ ਜੀ ਅਸਲ ਘੋਲ ਸ਼ੁਰੂ। ਇਹ ਹੈਗਾ ਗਾ ਅੰਜੀਰਾਂ ਨੂੰ ਮਿਕਸ ਕਰਨ ਦਾ। ਅੰਜੀਰ ਮਿਕਸ ਕਰਨੇ ਬੜੇ ਔਖੇ ਨੇ, ਥੋੜ੍ਹਾ ਜਿਹਾ ਤੁਸੀਂ ਗਰਮ ਹੀ ਰੱਖਿਓ ਉਹਨਾਂ ਨੂੰ, ਜਿੰਨਾ ਕੁ ਹੱਥ ਲਾ ਸਕੀਏ। ਅਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਡਰਾਈ ਫਰੂਟਸ ਦੇ ਵਿੱਚ ਜਿਹੜਾ ਮਿਕਸ ਕਰ ਲੈਣਾ। ਹੁਣ ਤੁਸੀਂ ਗ੍ਰੈਂਡਰ 'ਤੇ ਵੀ ਕਰ ਸਕਦੇ ਹੋ, ਪਰ ਗ੍ਰੈਂਡਰ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਨੀਚੇ ਜੰਮ ਜਾਂਦਾ। ਬਸ ਸਲੋ ਫਾਸਟ ਜਿਹਾ ਕਰਕੇ ਤੁਸੀਂ ਕਰ ਸਕਦੇ ਹੋ। ਲਓ ਜੀ, ਆਪਾਂ ਮਿਕਸ ਕਰ ਲਿਆ ਤੁਹਾਡੇ ਸਾਹਮਣੇ। ਦੇਖੋ ਵੀ ਦੇਖਣ ਨੂੰ ਹੀ ਕਿੰਨਾ ਐ ਚੰਗੀ ਚੀਜ਼ ਲੱਗ ਰਹੀ ਹੈ। ਅਤੇ ਇਹਨਾਂ ਦੀਆਂ ਵੱਟ ਲੈਣੀਆਂ ਆਪਾਂ ਪਿੰਨੀਆਂ, ਛੋਟੇ ਛੋਟੇ ਲੱਡੂ ਤੁਸੀਂ ਇਸ ਤਰੀਕੇ ਨਾਲ। ਆਏ ਹਾਏ ਹਾਏ ਹਾਏ, ਕਿਆ ਬਾਤ ਹੈ, ਮਜ਼ਾ ਹੀ ਆ ਰਿਹਾ ਦੇਖਣ ਦਾ ਵੀ ਅਤੇ ਸਵਾਦ ਵੀ ਬਹੁਤ ਜ਼ਿਆਦਾ ਬਣੇ ਆ। ਖਾ ਕੇ ਦੇਖਿਆ ਸੀ ਮੈਂ ਇੱਕ ਲੱਡੂ। ਅਤੇ ਲਓ ਜੀ, ਆਹ ਇਸ ਤਰੀਕੇ ਨਾਲ ਤੁਸੀਂ ਤਿਆਰ ਕਰਕੇ ਰੱਖ ਸਕਦੇ ਹੋ ਅਤੇ ਖਾ ਸਕਦੇ ਹੋ। ਲਓ ਵੀ ਭੇਜ ਦਿਓ ਫਿਰ ਬਣਾ ਕੇ ਬਾਹਰ ਅੰਦਰ।